ਭਾਈ, ਜਨਮ ਦਿਨ ਤਾਂ ਆਉਂਦੇ ਰਹਿੰਦੇ ਆ, ਪਰ ਇਹ ਮੌਕਾ ਆਪਾਂ ਨੂੰ 5 ਸਾਲ ਬਾਅਦ ਲਗਭਗ ਮਿਲਿਆ ਕਿ ਕਿਉਂਕਿ ਕੌਮ ਦਾ ਮਿਹਣਾ ਆਪਾਂ ਤਾਰਨਾ ਵਾ। ਤੇ ਭਾਈ ਸਾਹਿਬ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ ਆ ਤੇ ਸਰਕਾਰ ਨੇ ਨਜਾਇਜ਼ ਹੀ ਪਰਚੇ ਪਾਏ ਹੋਏ ਆ, ਤੇ ਜੇ ਆਪਾਂ ਹੁਣ ਨਾ ਹੱਕ 'ਚ ਆਏ ਤਾਂ ਫੇਰ ਬਹੁਤ ਦੇਰ ਹੋ ਜਾਣੀ ਆ। ਭਾਈ ਅੰਮ੍ਰਿਤਪਾਲ ਨੇ ਖਾਲਿਸਤਾਨ ਦੀ ਗੱਲ ਕਰਤੀ ਆ ਤੇ ਉੱਤੇ NSA ਕਾਹਦੀ ਲਗਾਤੀ ਆ? ਨਾਲੇ ਉਹਨਾਂ ਨੇ ਮਤਲਬ ਕਿ ਨਸ਼ੇ ਛਡਾਏ ਆ ਤੇ ਅੰਮ੍ਰਿਤ ਛਕਾਇਆ ਵਾ, ਕੋਈ ਜ਼ਿਆਦਾ ਗੁਨਾਹ ਵੱਡਾ ਤਾਂ ਕੀਤਾ ਨਹੀਂ ਹੋ ਗਿਆ। ਜੇ ਭਾਈ ਇੱਕੋ ਗੱਲ ਆ, ਜੇ ਔਰੰਗਜ਼ੇਬ ਸੀ ਤਾਂ ਗੁਰੂ ਗੋਬਿੰਦ ਸਿੰਘ ਵੀ ਆਏ ਸੀ, ਜੇ ਕੰਸ ਸੀ ਫੇਰ ਕ੍ਰਿਸ਼ਨ ਵੀ ਆਇਆ ਸੀ। ਤੇ ਜੇ ਹੁਣ ਅੱਜ ਭਗਵੰਤ ਮਾਨ ਦੀ ਸਰਕਾਰ ਆ ਜਾਂ ਮੋਦੀ ਦੀ ਸਰਕਾਰ ਆ, ਤੇ ਫੇਰ ਬਾਜਾਂ ਵਾਲੇ ਨੇ ਵੀ ਕੋਈ ਆਪਣਾ ਯੋਧਾ ਘੱਲਣਾ ਹੀ ਆ। ਕਿਹਾ ਤਾਂ ਜਾ ਰਿਹਾ ਵਾ, ਪਰ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਬਾਜਾਂ ਵਾਲੇ ਤੋਂ ਡਰੋ, ਬਾਕੀ ਹੋਰ ਸਰਕਾਰਾਂ ਤੋਂ ਡਰਨ ਦਾ ਕੋਈ ਜ਼ਿਆਦਾ ਹੈ ਨਹੀਂਗਾ।
ਅੜਚਣਾਂ ਆ ਰਹੀਆਂ ਨੇ ਪ੍ਰਚਾਰ ਕਰਨ ਦੇ ਵਿੱਚ?
ਹਾਂਜੀ, ਭਾਈ, ਬਿਲਕੁਲ ਆ ਰਹੀਆਂ ਨੇ। ਭਾਈ, ਮੈਂ ਕਹਿੰਦਾ ਕਿ ਜਿੱਤਣਗੇ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਭਾਈ ਸਾਹਿਬ ਹਾਰਨਗੇ। ਭਾਈ, ਜਨਮ ਦਿਨ ਤਾਂ ਆਉਂਦੇ ਰਹਿੰਦੇ ਆ, ਪਰ ਇਹ ਮੌਕਾ ਆਪਾਂ ਨੂੰ 5 ਸਾਲ ਬਾਅਦ ਲਗਭਗ ਮਿਲਿਆ ਕਿ ਕਿਉਂਕਿ ਕੌਮ ਦਾ ਮਿਹਣਾ ਆਪਾਂ ਤਾਰਨਾ ਵਾ। ਤੇ ਭਾਈ ਸਾਹਿਬ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ ਆ ਤੇ ਸਰਕਾਰ ਨੇ ਨਜਾਇਜ਼ ਹੀ ਪਰਚੇ ਪਾਏ ਹੋਏ ਆ, ਤੇ ਜੇ ਆਪਾਂ ਹੁਣ ਨਾ ਹੱਕ 'ਚ ਆਏ ਤਾਂ ਫੇਰ ਬਹੁਤ ਦੇਰ ਹੋ ਜਾਣੀ ਆ ਪੰਜਾਬ ਵਾਸਤੇ।
ਇਹ ਧੱਕਾ ਹੋ ਰਿਹਾ ਵੈਸੇ, ਜਿੱਦਾਂ ਹੁਣ ਸਿੱਖਾਂ ਦੇ ਨੌਜਵਾਨਾਂ ਤੇ ਅਜਿਹਾ ਤਸ਼ੱਦਦ, NSA ਲਾਉਣਾ?
ਹਾਂਜੀ ਭਾਈ, ਸਿੱਖਾਂ ਦੇ ਧੱਕਾ ਹੋ ਰਿਹਾ ਵਾ। ਜੇ ਆਪਾਂ ਦੇਖਿਆ ਜਾਵੇ ਕਿ ਸਾਰੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਹਨਾ, ਹੁਣ ਆਪਾਂ ਹੋਰ ਸਟੇਟਾਂ ਦੇ ਜਾਈਏ ਤੇ ਉਹਨਾਂ ਦੇ ਕੋਈ ਮਤਲਬ ਕਿ NSA ਨਹੀਂ ਲਗਾਈ ਹੈਗੀ। ਜੇ ਭਾਈ ਅੰਮ੍ਰਿਤਪਾਲ ਨੇ ਖਾਲਿਸਤਾਨ ਦੀ ਗੱਲ ਕਰਤੀ ਆ ਤੇ ਉੱਤੇ NSA ਕਾਹਦੀ ਲਗਾਤੀ ਆ? ਨਾਲੇ ਉਹਨਾਂ ਨੇ ਮਤਲਬ ਕਿ ਨਸ਼ੇ ਛਡਾਏ ਆ ਤੇ ਅੰਮ੍ਰਿਤ ਛਕਾਇਆ ਵਾ, ਕੋਈ ਜ਼ਿਆਦਾ ਗੁਨਾਹ ਵੱਡਾ ਤਾਂ ਕੀਤਾ ਨਹੀਂ ਆ।
ਕਹਿੰਦੇ ਚੰਗੇ ਕੰਮ ਕਰਨ ਦਾ ਹੀ ਇਹ ਜਿਹੜਾ ਹੈ ਨਾ ਫਲ ਮਿਲਿਆ ਹੈ ਭਾਈ ਸਾਹਿਬ ਨੂੰ ਕਹਿੰਦੇ।
ਨਹੀਂ ਭਾਈ, ਫਲ ਤਾਂ ਚਲੋ ਪ੍ਰਮਾਤਮਾ ਨੇ ਦੇਣਾ ਵਾ, ਇਹ ਤਾਂ ਸਰਕਾਰ ਦਾ ਫਲ ਕਾਹਦਾ ਹੋ ਗਿਆ। ਜੇ ਭਾਈ ਇੱਕੋ ਗੱਲ ਆ, ਜੇ ਔਰੰਗਜ਼ੇਬ ਸੀ ਤਾਂ ਗੁਰੂ ਗੋਬਿੰਦ ਸਿੰਘ ਵੀ ਆਏ ਸੀ, ਜੇ ਕੰਸ ਸੀ ਫੇਰ ਕ੍ਰਿਸ਼ਨ ਵੀ ਆਇਆ ਸੀ। ਤੇ ਜੇ ਹੁਣ ਅੱਜ ਭਗਵੰਤ ਮਾਨ ਦੀ ਸਰਕਾਰ ਆ ਜਾਂ ਮੋਦੀ ਦੀ ਸਰਕਾਰ ਆ, ਤੇ ਫੇਰ ਬਾਜਾਂ ਵਾਲੇ ਨੇ ਵੀ ਕੋਈ ਆਪਣਾ ਯੋਧਾ ਘੱਲਣਾ ਹੀ ਆ।
ਜਿਤਾਓਗੇ ਫਿਰ ਐਤਕੀ ਖਡੂਰ ਸਾਹਿਬ ਹਲਕੇ ਤੋਂ?
ਹਾਂਜੀ ਭਾਈ, ਜ਼ਰੂਰ ਜਿਤਾਵਾਂਗੇ।
ਅੱਛਾ, ਲੋਕਾਂ 'ਚ ਜਾ ਰਹੇ ਹੋ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਦਾ?
ਭਾਈ, ਹੰਗਾਰਾ ਬਹੁਤ ਵਧੀਆ ਮਿਲ ਰਿਹਾ ਵਾ ਲਗਭਗ, ਤੇ ਵਧੀਆ ਮਤਲਬ ਕੇ ਚੱਲ ਰਿਹਾ ਪ੍ਰਚਾਰ। ਹਾਂਜੀ।
ਤੇ ਖਾਸ ਤੌਰ ਤੇ ਨੌਜਵਾਨ ਸਪੋਰਟ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ?
ਹਾਂਜੀ ਭਾਈ, ਨੌਜਵਾਨਾਂ ਨੇ ਸਪੋਰਟ ਕਰਨੀ ਆ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਸਾਰੇ ਵਿਕਾਊ ਆ। ਵੱਡੀਆਂ ਵੱਡ ਬਹੁਤ ਸਾਰਾ ਮੀਡੀਆ ਵਿਕਾਊ ਆ, ਬਹੁਤ ਘੱਟ ਮੀਡੀਆ ਜਿਹੜਾ ਪ੍ਰਚਾਰ ਕਰ ਰਿਹਾ ਵਾ। ਮੈਂ ਤੁਹਾਨੂੰ ਵੀ ਮਤਲਬ ਕਿ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਮਤਲਬ ਕਿ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਆ, ਤੇ ਬਾਕੀ ਭਾਈ ਸਪੋਰਟ ਪੂਰੀ ਆ।
ਅੱਛਾ ਭਾਈ, ਇੱਥੇ ਇੱਕ ਇਹ ਵੀ ਗੱਲ ਬਹੁਤ ਪ੍ਰਚਾਰੀ ਜਾ ਰਹੀ ਵੀ ਭਾਈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜਿਹੜਾ ਕੋਈ ਪ੍ਰਚਾਰ ਕਰ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੀ ਰੋਕਿਆ ਜਾ ਰਿਹਾ ਹੈ। ਕੀ ਇਹ ਗੱਲ ਬਿਲਕੁਲ ਸੱਚ ਹੈ ਬਾਈ ਜੀ?
ਭਾਈ, ਰੋਕਿਆ ਤਾਂ ਜਾ ਰਿਹਾ ਵਾ, ਪਰ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਬਾਜਾਂ ਵਾਲੇ ਤੋਂ ਡਰੋ, ਬਾਕੀ ਹੋਰ ਸਰਕਾਰਾਂ ਤੋਂ ਡਰਨ ਦਾ ਕੋਈ ਜ਼ਿਆਦਾ ਹੈ ਨਹੀਂਗਾ।
ਅੜਚਣਾਂ ਆ ਰਹੀਆਂ ਨੇ ਪ੍ਰਚਾਰ ਕਰਨ ਦੇ ਵਿੱਚ?
ਹਾਂਜੀ ਭਾਈ, ਬਿਲਕੁਲ ਆ ਰਹੀਆਂ ਨੇ। ਹਾਂਜੀ।
ਤਾਂ ਜਿਹੜੀਆਂ ਅੜਚਣਾਂ ਆ ਰਹੀਆਂ ਨੇ, ਫਿਰ ਇਹਨਾਂ ਦਾ ਸਾਹਮਣਾ ਕਿਵੇਂ ਕਰ ਰਹੇ ਹੋ ਬਾਈ ਜੀ?
ਭਾਈ, ਸਾਹਮਣਾ ਪਰਮਾਤਮਾ ਹੀ ਸ਼ਕਤੀ ਦੇ ਰਿਹਾ ਵਾ ਬਸ ਜੀ। ਹਾਂਜੀ।
ਸ਼ਾਇਦ ਕਿ ਫਿਰ ਜਿਤਾ ਕੇ ਭੇਜੋਗੇ ਤੁਸੀਂ ਭਾਈ ਸਾਹਿਬ ਨੂੰ ਜਿਤਾ ਕੇ?
ਭਾਈ, ਮੈਂ ਕਹਿੰਦਾ ਕਿ ਜਿੱਤਣਗੇ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਭਾਈ ਸਾਹਿਬ ਹਾਰਨਗੇ। ਜਿੱਤਣਗੇ, ਜਿੱਤਣਗੇ ਇੱਥੋਂ।
ਅੱਛਾ, ਵੈਸੇ ਹੈ ਨਾ, ਲੋਕ ਤਾਂ ਇਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਸਿੱਖਾਂ ਦੇ ਆਗੂ ਨੇ ਜਾਂ ਸਿੱਖਾਂ ਦੇ ਮਸਲੇ ਚੱਕਦੇ ਨੇ। ਜਿਹੜੇ ਗੈਰ ਸਿੱਖ ਲੋਕ ਨੇ, ਤੁਸੀਂ ਉਹਨਾਂ ਤੱਕ ਪਹੁੰਚਦੇ ਹੋਵੋਗੇ, ਉਹ ਕੀ ਕਹਿੰਦੇ ਨੇ?
ਭਾਈ, ਲਗਭਗ ਸਾਰੇ ਹਿੰਦੂ ਵੀ ਨਾਲ ਆ, ਜਿਹੜੇ ਪੰਜਾਬ ਦੇ ਹਿੰਦੂ ਆ, ਪੰਜਾਬ ਦੇ ਮੁਸਲਿਮ ਆ, ਸਾਰੇ ਭਾਈ ਨਾਲ ਆ, ਕਿਉਂਕਿ ਸਾਰੇ ਤੰਗ ਆ। ਚਿੱਟਾ ਕੱਲਾ ਸਿੱਖਾਂ ਦੇ ਮੁੰਡੇ ਨਹੀਂ ਕਰਦੇ।
ਪਰ ਇੱਥੇ ਗੈਰ ਸਿੱਖਾਂ ਦੀ ਗੱਲ ਚੱਲੀ ਹੈ, ਚਲੋ ਕਹਿੰਦੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਪ੍ਰਮਾਤਮਾ ਨੇ ਸਾਰੇ ਦੀ ਜਾਤ ਇੱਕੋ ਜਿਹੀ ਬਣਾਈ ਹੈ, ਤਾਂ ਆਹ ਬਾਈ ਜੀ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ। ਇਹ ਗੱਲ ਬਿਲਕੁਲ ਸੱਚ ਹੈ ਬਾਈ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਤਾਂ ਇੱਥੇ ਇਹ ਗੱਲ ਬੇਹੱਦ ਜਿਹੜੀ ਦੱਸਣਾ ਜ਼ਰੂਰੀ ਆ, ਆ ਬਾਈ ਜੀ ਹੁਣੀ ਸਿੱਖ ਨੇ। ਵੈਸੇ ਜਿਹੜੀਆਂ ਜਾਤਾਂ ਪਾਤਾਂ ਧਰਮ ਇਹ ਇਨਸਾਨ ਨੇ ਹੀ ਬਣਾਏ ਨੇ। ਆ ਸਿੱਖ ਭਾਈਚਾਰੇ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ।